ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਹਸਪਤਾਲਾਂ ਦੇ ਵਪਾਰਕ ਅਦਾਰਿਆਂ ਵਿੱਚ ਬਦਲਨ ਅਤੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ ਬੀਤੀ ਦੇਰ ਰਾਤ ਫਿਰ ਤੋਂ ਇੱਕ ਨਾਮੀ ਹਸਪਤਾਲ ਸਮੂਹ ਦੇ ਗੁਰਦਾਸਪੁਰ ਸਥਿਤ ਹਸਪਤਾਲ ਵਿੱਚ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹੰਗਾਮਾ ਕੀਤਾ ਤੇ ਗਲਤ ਦਵਾਈਆਂ ਦੇ ਕੇ ਮਰੀਜ਼ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਨ ਦਾ ਦੋਸ਼ ਲਗਾਇਆ ਹੈ ਉਥੇ ਹੀ ਸੰਬੰਧਿਤ ਡਾਕਟਰ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਆ ਵਿਜੇਪਾਲ ਸਿੰਘ ਮੇਰਾ ਪਿੰਡ ਲੰਗਾਵਾ ਜੀ ਰਿਹੈਸ ਮੇਰੀ ਧਾਰੀ ਵਾਲਾ ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਮੇਨ ਬਟਾਲਾ ਰੋਡ 'ਤੇ ਗੁਰਦਾਸਪੁਰ ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲੀ ਸੀ ਉਹਨੂੰ ਬੁਖਾਰ ਸੀਗਾ ਉਹਦੇ ਸਿਰ ਦਰਦ ਹੁੰਦੀ ਐ ਇਹਨਾਂ ਕੋਲ ਲਿਆਂਦਾ ਐਡਮਿਟ ਇਹਨਾਂ ਨੂੰ ਕਰਾਇਆ ਤਾਂ ਇਹਨਾਂ ਕਿਹਾ ਜੀ ਸੀਟੀ ਸਕੈਨ ਨਹੀਂ ਕੋਈ ਜਿਹੜੇ ਨੁਕਸੇ ਨਹੀਂ ਆਉਂਦੇ ਐਮ ਆਰ ਵੀ ਨਹੀਂ ਆਉਂਦੇ ਇਹਦਾ ਟੈਸਟ ਹੋਣਾ ਹੈ ਇੱਕ ਰੀਡ ਦੀ ਹੱਡੀ ਦਾ ਉਹਦੇ ਚ ਆ ਜੇਗੀ ਇਨਫੈਕਸ਼ਨ ਹੈ ਦੀ ਕੀ ਹੈਗਾ ਕੀ ਨਹੀਂ ਇਲਾਜ ਕਰਾਂਗੇ ਠੀਕ ਹੋ ਜਾਏਗਾ ਉਹ ਇਨਫੈਕਸ਼ਨ ਜਿਹੜੀ ਹੈ ਹੈਂਦੇ ਜੀ 50% ਆ ਗਈ ਹੈ ਅਸੀਂ ਕਹੇ ਇਲਾਜ ਸ਼ੁਰੂ ਕਰ ਦੋ ਅੱਠ ਦਿਨਾਂ ਨਾ ਸਾਨੂੰ ਇੱਥੇ ਰੱਖਿਆ ਜੀ ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ 15 ਦਿਨ ਦੀ ਟ੍ਰੀਟਮੈਂਟ ਆ ਤੁਸੀਂ ਘਰ ਜਾ ਕੇ ਲਓ ਇਹ ਠੀਕ ਹੋ ਜਾਏਗਾ 15 ਦਿਨ ਡਾਕਟਰ ਸਾਹਿਬ ਨੇ ਲਿਖਿਆ ਇਸ ਵਿੱਚ ਕੀ ਇੰਜੈਕਸ਼ਨ ਦਿੱਤੀ ਇਹਨਾਂ ਨੇ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ ਟੈਬਲੇਟ ਦੇਣ ਦੇ ਨਾਲ ਜਿਹੜੇ ਸੈਲ ਜਿਹੜੇ ਉਹਦੇ ਦਿਮਾਗ ਦੇ ਹੀ ਉਹ ਦੁਬਾਰਾ ਫਿਰ ਪੁੰਗਰ ਗਿਆ ਇਨਫੈਕਸ਼ਨ ਹੋ ਗਈ ਇਹਨਾਂ ਨੇ ਦੋ ਚਾਰ ਜ਼ਿਆਦਾ ਦਵਾਈ ਤੇਜ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ 29 ਸਾਲ ਦੀ ਉਹਦੀ ਏਜ ਆ ਕੋਈ ਉਹਨੂੰ ਸ਼ੂਗਰ ਨਹੀਂ ਸਾਨੂੰ ਅੱਜ ਇੱਥੋਂ ਇਹਨਾਂ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾ ਡੈਮੇਜ ਕਰਤੀਆਂ ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤੀਜੇ ਦਿਨਾਂ ਨੂੰ ਨਹੀਂ ਉਹ ਅੱਜ ਆਉਣੀ ਹੈ 3 ਵਜੇ ਤੇ ਖਪਣਦੇ ਆ ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ ਨਾ ਸਾਨੂੰ ਦੱਸ ਰਿਹਾ ਵੀ ਇਹਨੂੰ ਕੀ ਨੁਕਸਾਨ ਅਸੀਂ ਪੀਜੀਆ ਹੀ ਜਣਾਵਾ ਹੀ ਡਿਸਚਾਰਜ ਨਾਲ ਕੋ 3 ਵਜੇ ਦਾ ਲਿਆ ਹੋਇਆ ਸਾਡੇ ਮੱਥੇ ਨਾ ਕੋ ਡਾਕਟਰ ਲੱਗ ਰਿਹਾ ਸੀ ਕਿ ਕਹਿੰਨੇ ਵੀ ਤੁਹਾਨੂੰ ਰਿਪੋਰਟ ਦੋ ਸਾਨੂੰ ਸਮਝਾਓ ਕਿ ਇਹਦੀ ਆ ਇਨਫੈਕਸ਼ਨ ਆਈ ਹੈ ਕੀ ਆਇਆ ਅਸੀਂ ਜਾ ਕੇ ਉਹਨੂੰ ਦੱਸਣ ਵਾਲੇ ਬਣਾਂਗੇ ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ ਜਿਹੜੀ ਮਾਲਕ ਇੱਥੇ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋ 22000 ਲੈ ਲਓ ਹੋਰ ਜੇ ਇਹ ਕਹੇ ਸਾਡੇ ਸਾਹਮਣੇ ਆ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ ਉਹਨੂੰ ਡੈਮੇਜ ਕਰਤੀਆਂ ਕਿੱਡਣੀ ਡੈਮੇਜ ਕਰਤੀ ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਹੀ ਠੀਕ ਹੋਣ ਦੀ ਬਜਾਏ ਸਾਡੇ ਤੇ ਨੁਕਸਾਨ ਕਰਤਾ 100% ਨਤੀਸਾਲ ਦੀ ਉਹਦੀ ਉਮਰਾ ਜੀ 1 ਸਾਲ ਉਹਦੇ ਵਿਆਹ ਨੂੰ ਹੋਇਆ ਬੇੜਾ ਗਰਕ ਕਰਕੇ ਇਹਨਾਂ ਨੇ ਰੱਖਦਾ ਸਾਡੇ ਸਾਹਮਣੇ ਕੋਈ ਨਹੀਂ ਆਉਂਦੇ ਫਿਰ ਮੈਡਮ ਮੈਸੇਜ ਕਰਦੀ ਆ ਵੀ ਇਹ ਬੋਲਣ ਦੇ ਆ ਇਹਨਾਂ ਨੂੰ ਕੋਈ 20000 ਦੇ ਦੋ ਅਸੀਂ ਕਿਹਾ 20000 ਵੀ ਦੇ ਦੇਣਾ ਸਾਡੇ ਸਾਹਮਣੇ ਤੇ ਆਓ ਸਾਡੀ ਤਸੱਲੀ ਤੇ ਕਰਾਓ ਆਣ ਕੇ 6:00 ਵੱਜ ਗਏ 3:00 ਦਾ ਡਿਸਚਾਰਜ ਹੋਇਆ ਸਾਨੂੰ ਰਿਪੋਰਟ ਨਹੀਂ ਦੇਂਦੇ ਜੀ ਰਿਪੋਰਟ 5:00 ਵੱਜ ਕੇ 37 ਮਿੰਟ ਦੀ ਆਈ ਆ ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈ ਹੁਣ ਤੱਕ ਕਿੱਥੋਂ ਕਰਾਇਆ ਕਿੱਥੋਂ ਨਹੀਂ ਸਾਡੇ ਮੇਰੇ ਬਾਰੇ ਕੋਈ ਜਾਣਕਾਰੀ ਨਹੀਂ ਹੁਣ ਰਿਪੋਰਟ ਜੀ ਉਹ ਇਹ ਦੇ ਲਾਗੀ ਸਾਡੇ ਮੱਥੇ ਕੋਈ ਨਹੀਂ ਲੱਗਣ ਡਿਆ ਜੇ ਅਸੀਂ ਕਹਿੰਨੇ ਆਂ ਵੀ ਸੱਦੋ ਸਾਡੇ ਲੱਗੇ ਕੋਈ ਨਹੀਂ ਆ ਰਿਆ ਇਹ ਸਰੇ ਆਮ ਲੁੱਟਮਾਰ ਹੋ ਰਹੀ ਏ ਜੀ ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਆ ਸਾਡਾ ਨੌਜਵਾਨ ਮੁੰਡਾ ਵਾ ਸਾਡਾ ਜਿਹੜਾ ਬੇੜਾ ਗਰ ਕਰਤਾ ਉਹਦੀਆਂ ਕਿਡਨੀयां ਫੇਲ ਕਰਦੀਆਂ ਉਹਨੂੰ 1% ਕਿਤੇ ਸ਼ੂਗਰ ਦੀ ਨੁਕਸਰੀ ਕੋਈ ਗੋਲੀ ਨਹੀਂ ਲੈ ਰਿਆ ਕਿਹੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਦੀਆਂ ਉਹਨਾਂ ਦਾ ਬਿਹੇਵੀਅਰ ਜੀ ਬਹੁਤ ਮਾੜਾ ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ ਮੂਰਖ ਬਣਾਉਂਦੇ ਆ ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ ਮੈਡੀਸਨ ਵਾਲੇ ਮੈਨੂੰ ਕਹਿਣ ਜੀ ਗੱਲ ਇਦਾਂ ਵਾ ਇਹਦਾ ਖਤਰਾ ਵੱਧ ਗਿਆ ਵਾ ਮੈਂ ਕਿਹਾ ਜੀ ਵਧਾਇਆ ਕਿੰਨਾ ਨੇ ਆਏ ਤੇ ਇੱਥੇ ਠੀਕ ਹੋਣਾ ਵਧਾਇਆ ਤੇ ਤੁਹਾਂ ਵਾ ਤੇ ਹੁਣ ਇਹਦਾ ਹੱਲ ਕੀ ਆ ਕਹਿੰਦਾ ਜੀ 2-4 ਦਿਨ ਹੋਰ ਲੱਗਣਗੇ 10 ਦਿਨ ਵੀ ਲੱਗ ਸਕਦੇ ਆ ਮੈਂ ਕਿਹਾ 20 ਲੱਗ ਜਾਣ ਪ੍ਰੋਬਲਮ ਠੀਕ ਹੋ ਜਾਏਗੀ ਕਹਿੰਦਾ ਜੀ ਉਹ ਕੋਈ ਗਾਰੰਟੀ ਨਹੀਂ ਉਹ ਸਾਡੀ ਕੋਈ ਗਾਰੰਟੀ ਨਹੀਂ ਕੁਝ ਵੀ ਹੋ ਸਕਦਾ ਹੁਣ ਇਹ ਡਰੇ ਹੋਏ ਪੀਜੀਆ ਲਾ ਕੇ ਚੱਲੇ ਆ ਇਹਨਾਂ ਨੇ ਸਾਡਾ ਬੇੜਾ ਕਰ ਕਰਤਾ ਜੀ ਅਸੀਂ ਮੀਡੀਆ ਕਰੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲ ਅਸੀਂ ਕੰਪਲੇਂਟ ਕਰਾਂਗੇ ਜੀ ਜਦ ਸਾਡਾ ਹੋ ਰਿਹਾ ਨਾ ਕਿ ਛੱਡਿਆ ਜੀ ਪੇਸ਼ੈਂਟ ਜੋ ਵੀ આરોਪ ਲਗਾ ਰਿਹਾ ਹੈਗਾ ਵਾ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਸੀਗਾ ਇਹਨੂੰ ਮੈਨੇਜਰ ਦੀਸ ਦੀ ਪ੍ਰੋਬਲਮ ਸੀਗੀ ਫੀਵਰ ਰਹਿੰਦਾ ਸੀਗਾ ਉਹਦਾ ਹੀ ਟਰੀਟਮੈਂਟ ਚੱਲ ਰਿਹਾ ਸੀਗਾ ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗਿਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ ਸਵੇਰੇ ਲੈ ਕੇ ਜਾਵਾਂਗੇ ਅਸੀਂ ਅਸੀਂ ਹੁਣ ਨਹੀਂ ਲੈ ਕੇ ਜਾਣਾ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ ਬਟ ਉਹ ਸਮਝੇ ਨਹੀਂ ਡਿਸਚਾਰਜ ਹੋ ਰਿਹਾ ਹੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸੇ ਪੁੱਛਣ ਦਾ ਰੌਲਾ ਸੀਗਾ ਕੁਛ ਇਹਨਾਂ ਦਾ ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚ ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ ਮੈਡੀਸਿਨ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਠੀਕ ਹੈ ਜੀ ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁੰਦੀਆਂ ਲਿਖੀਆਂ ਸੀਗੀਆਂ ਉਹ ਅਲੱਗ ਤੋਂ ਲਿਖੀਆਂ ਜਾਂਦੀਆਂ ਐਂਟੀਬਾਇਟਿਕਸ ਜਿਹੜੇ ਹੈਗੇ ਕਈ ਇੰਜੈਕਸ਼ਨਸ ਜਾਂਦੇ ਹੈਗੇ ਕਈ ਟੈਬਲੇਟਸ ਜਾਂਦੀਆਂ ਐਂਟੀਬਾਇਟਿਕਸ ਜਿਹੜੇ ਹੁੰਦੇ ਆ ਜਿਹੜੇ ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ ਤੋਂ ਉਦੋਂ ਇੰਜੈਕਟੇਬਲਸ ਚਲਦੇ ਹੈਗੇ ਜਿਹੜੇ ਟੈਬਲੇਟਸ ਹੁੰਦੀਆਂ ਨੇ ਜਿਹਨਾਂ ਦਾ ਰੋਪ ਆ ਵੀ ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੀ ਇਨਫੈਕਸ਼ਨ ਸੀਗੀ ਠੀਕ ਹੈ ਜੀ ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਂ 'ਚ ਹੋਰ ਡੈਮੇਜ ਬਣੀ ਪੇਸ਼ੈਂਟ ਠੀਕ ਸੀਗਾ ਜਦੋਂ ਸਾਡੇ ਕੋਲੋਂ ਗਿਆ ਕਿਡਨੀਆਂ ਹੈ